ਇਸ ਪਾਣੀ ਦੇ ਵਿੱਚ ਹੁਣ ਲੋਕ ਰੋੜ ਰਹੇ ਨੇ ਜਿੱਥੇ ਕੁਝ ਵਿਅਕਤੀਆਂ ਨੂੰ ਬਚਾਉਣਗੇ ਵਿਅਕਤੀ ਦੀ ਮੌਤ ਹੋ ਗਈ ਸੀ ਉੱਥੇ ਹੁਣ ਇਸ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਦੋ ਵਿਅਕਤੀ ਰੁੜ ਜਾਂਦੇ ਨੇ ਜਿਸ ਦੇ ਵਿੱਚ ਇੱਕ ਮਹਿਲਾ ਦੀ ਮੌਤ ਹੋ ਗਈ ਹੈ ਸਿੱਧਾ ਤਸਵੀਰਾਂ ਦਾ ਰੁੱਕ ਕਰਦੇ ਹਾਂ ਡੇਰਾ ਬਾਬਾ ਨਾਨਕ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਦੋ ਜਾਣੇ ਰੁੜ ਜਾਂਦੇ ਨੇ ਜੋ ਪਿੰਡ ਵਾਲੇ ਹੁੰਦੇ ਨੇ ਉਹ ਉੱਥੇ ਮੌਕੇ ਤੇ ਪਹੁੰਚਦੇ ਨੇ ਤੇ ਪਿੰਡ ਵਾਲਿਆਂ ਦੇ ਵੱਲੋਂ ਰੈਸਕਿਊ ਕੀਤਾ ਜਾਂਦਾ ਹੈ ਪਿੰਡ ਵਾਲੇ ਇਸ ਵੀਡੀਓ ਦੇ ਵਿੱਚ ਜੋ ਉਹਨਾਂ ਨੇ ਬਣਾਈ ਆ ਹਾਲਾਤ ਵੀ ਦੱਸ ਰਹੇ ਨੇ ਅਤੇ ਨਾਲ ਦੀ ਨਾਲ ਕਹਿ ਰਹੇ ਨੇ ਕਿ ਪ੍ਰਸ਼ਾਸਨ ਦੇ ਵੱਲੋਂ ਕਿਸੇ ਤਰੀਕੇ ਦੇ ਕੋਈ ਮਦਦ ਨਹੀਂ ਕੀਤੀ ਉਸਤੇ ਤੇ ਹੈ ਜੋ ਹਾਲਾਤ ਨੇ ਇਹ ਤਸਵੀਰਾਂ ਬੇਹਦ ਡਰਾ ਦੇਣ ਵਾਲੀਆਂ ਨੇ ਪਹਿਲਾਂ ਸਿੱਧਾ ਤੁਹਾਨੂੰ ਤਸਵੀਰਾਂ ਦਿਨਾਨਗਰ ਦੀ ਜੋ ਡੇਰਾ ਬਾਬਾ ਨਾਨਕ ਹੈ ਉਸ ਦੀਆਂ ਦਿਖਾਵਾਂਗੇ ਜਿੱਥੇ ਹਾਲਾਤ ਇਸ ਵੇਲੇ ਕਿਸ ਤਰੀਕੇ ਦੇ ਨਾਲ ਬਣੇ ਹੋਏ ਨੇ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਦੋ ਲੋਕ ਜਿਹੜੇ ਨੇ ਰੁੜ ਜਾਂਦੇ ਨੇ ਜਿਸ ਦੇ ਵਿੱਚ ਇੱਕ ਮਹਿਲਾ ਦੀ ਜਾਨ ਚਲੇ ਜਾਂਦੀ ਹੈ ਟਰੈਕਟਰ ਲੈ ਕੇ ਪਾਣੀ ਦੇ ਵਿੱਚ ਲੋਕ ਜਿਹੜੇ ਨੇ ਜਾਂਦੇ ਨੇ ਉਹਨਾਂ ਦੇ ਵੱਲੋਂ ਤਾਂ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਪਰ ਇੱਕ ਮਹਿਲਾ ਦੀ ਜਾਨ ਨਹੀਂ ਬਚ ਪੰਦੀ ਇੱਕ ਵਿਅਕਤੀ ਦਾ ਰੈਸਕਿਊ ਜ਼ਰੂਰ ਕਰ ਲਿਆ ਗਿਆ ਸਿੱਧਾ ਮੌਕੇ ਦੀਆਂ ਤਸਵੀਰਾਂ ਤੇ ਮੌਕੇ ਦੀ ਉਹ ਵੀਡੀਓ ਤੁਹਾਨੂੰ ਦਿਖਾਉਂਦੇ ਆ ਜੋ ਲੋਕਾਂ ਦੇ ਵੱਲੋਂ ਆਪਣੇ ਕੈਮਰੇ ਦੇ ਵਿੱਚ ਰਿਕਾਰਡ ਕੀਤੀ ਗਈ ਹੈ ਰੁੜ ਗਏ ਨੇ ਪਿੰਡ ਖੋਦੇ ਵੇਟ ਤਾਦੀ ਸਾਹਿਬ ਦੇ ਲਾਗੇ ਸਾਡਾ ਡੇਰਾ ਪਿੰਡ ਖੋਦੇ ਬੇਟ ਇੱਕ ਔਰਤ ਰੁੜ ਗਈ ਹੈ ਜੀ ਪਾਣੀ ਦੇ ਵਿੱਚ ਪਾਣੀ ਦਾ ਵਹਾਅ ਬਹੁਤ ਤੇਜ਼ ਸੀ ਤੇ ਉਹ ਰੁੜ ਗਏ ਨੇ ਪਿੰਡ ਖੋਦੇ ਬੇਟ ਤਾਦੀ ਸਾਹਿਬ ਦੇ ਲਾਗੇ ਸਾਡਾ ਡੇਰਾ ਲੱਕੀ ਦੇ ਸ਼ੈਲਰ ਦੇ ਨਾਲ ਆਹ ਟਰੈਕਟਰ ਤੇ ਰੈਸਕਿਊ ਕਰਨ ਵਾਸਤੇ ਆਏ ਜੀ ਪਰ ਰੈਸਕਿਊ ਕਰ ਲਏਗਾ ਉਹ ਬੇਹੋਸ਼ ਹੋ ਗਏ ਨੇ ਪਾਣੀ ਦੇ ਵਿੱਚ ਬਹੁਤ ਮਾੜੇ ਹਲਾਤ ਵੀਰ ਜੀ ਕੋਈ ਪੁਛਾ ਨਹੀਂ ਸਾਡੀ ਮਤ ਨਹੀਂ ਕਰਨਿਆ ਜੀ ਪਿੰਡ ਖੋਦੇਪੇਟ ਜ਼ਿਲ੍ਹਾ ਗਰਦਾਸਪੁਰ ਡੇਰਾ ਬਾਬਾ ਨਾਨਕ ਸਕੀ ਟੀਮ ਜਾ ਰਹੀ ਆ ਦੇਖੋ ਆ ਦੋ ਜਾ ਰਹੇ ਆ ਪਰ ਉਹ ਮਤਲਬ ਬੇਹੋਸ਼ ਹੋ ਗਏ ਨੇ ਕਿ ਪਤਾ ਨਹੀਂ ਉਹਨਾਂ ਸੇਰੀ ਵਸਲ ਦੇਖ ਰਿਹਾ ਜੀ ਗਰਮੀਤਾ ਵੀ ਨਾਲ ਹੀ ਆ ਤੂੰ ਹੀ ਜਾਣੀ ਸੀ ਪਹਿਲੂ ਉਹ ਤੇ ਬਹਿ ਗਿਆ ਸੀ ਨਾ ਰੈਸਕਿਊ ਹੋ ਗਏ ਨੇ ਇਹਦੀ ਮੱਝ ਆਈ ਖੋ ਜਾਵੇ ਫੜਦੀ ਫੜਦੀ ਖੜੀ ਤੇ ਹੈ ਜੀ ਖੜੇ ਹੈਗੇ ਹੁਣ ਪਤਾ ਨਹੀਂ ਸਾਨ ਕਿੱਦਾਂ ਲਿਆਉਣਗੇ ਬਹੁਤ ਪਾਣੀ ਆ ਜੀ ਬਹੁਤ ਜ਼ਿਆਦਾ ਪਾਣੀ ਆ ਕੋਈ ਸਾਡੀ ਪ੍ਰਸ਼ਾਸਨ ਮਤ ਨਹੀਂ ਕੰਡਿਆ ਜੀ ਪਿੰਡ ਖੋਦੇਪੇਟ ਟਾਲੀ ਸਾਹਿਬ ਗੁਰਦੁਆਰੇ ਦੇ ਨੇੜੇ ਸਾਡਾ ਡੇਰਾ ਜੀ ਸਾਡੇ ਬੰਦੇ ਰੋੜ ਰੋੜ ਪਿੰਡ ਖੋਦੇ ਵੇਟ ਇੱਕ ਔਰਤ ਰੁੜ ਗਈ ਹੈ ਜੀ ਪਾਣੀ ਦੇ ਵਿੱਚ ਪਾਣੀ ਦਾ ਵਹਾਅ ਬਹੁਤ ਤੇਜ਼ ਸੀ ਤੇ ਉਹ ਰੁੜ ਗਏ ਨੇ ਪਿੰਡ ਖੋਦੇ ਵੇਟ ਤਾਦੀ ਸਾਹਿਬ ਦੇ ਲਾਗੇ ਸਾਡਾ ਡੇਰਾ ਲੱਕੀ ਦੇ ਸ਼ੈਲਰ ਦੇ ਨਾਲ ਆਹ ਟਰੈਕਟਰ ਤੇ ਰੈਸਕਿਊ ਕਰਨ ਵਾਸਤੇ ਆਏ ਜੀ ਪਰ ਰੈਸਕਿਊ ਕਰ ਲਏਗਾ ਉਹ ਬੇਹੋਸ਼ ਹੋ ਗਏ ਨੇ ਪਾਣੀ ਦੇ ਵਿੱਚ ਬਹੁਤ ਮਾੜੇ ਹਲਾਤ ਵੀਰ ਜੀ ਕੋਈ ਪੁਛਾਸ਼ ਸਾਡੀ ਮਤ ਨਹੀਂ ਕਰਨ데요 ਜੀ ਪਿੰਡ ਖੋਦੇਵੇਟ ਜ਼ਿਲ੍ਹਾ ਗਰਦਾਸਪੁਰ ਡੇਰਾ ਬਾਬਾ ਨਾਨਕ ਰੈਸਕਿਊ ਟੀਮ ਜਾ ਰਹੀ ਆ ਦੇਖੋ ਆ ਦੋ ਜਾ ਰਹੇ ਆ ਪਰ ਉਹ ਮਤਲਬ ਬੇਹੋਸ਼ ਹੋ ਗਏ ਨੇ ਕਿ ਪਤਾ ਨਹੀਂ ਉਹਨਾਂ ਸੇਰੀ ਵਸਲ ਦਿਖ ਰਿਹਾ ਜੀ ਗਰਮੀ ਤਾਂ ਵੀ ਨਾਲ ਹੀ ਆ ਤੂੰ ਹੀ ਜਾਣੀ ਸੀ ਪਹਿਲੂ ਉਹ ਤੇ ਬੈਹ ਲਿਆ ਸੀ ਨਾ ਰੈਸਕਿਊ ਹੋ ਗਏ ਨੇ ਖੋ ਜਾਵੇ ਫੜਦੀ ਫੜਦੀ ਖੜੀ ਤੇ ਹੈ ਜੀ ਖੜੇ ਹੈਗੇ ਹੁਣ ਪਤਾ ਨਹੀਂ ਸਾਂ ਕਿੱਦਾਂ ਲਿਉਂਗੀ ਬਹੁਤ ਪਾਣੀ ਆ ਜੀ ਬਹੁਤ ਜ਼ਿਆਦਾ ਪਾਣੀ ਆ ਕੋਈ ਸਾਡੀ ਪ੍ਰਸ਼ਾਸਨ ਮਤ ਨਹੀਂ ਕੰਡਿਆ ਜੀ ਉਹ ਬਹੁਤ ਨਾਇਸ ਹਾਲਾਤਾਂ ਦੇ ਵਿੱਚ ਪਾ ਪਹਿਲਾਂ ਹੀ ਪੰਜਾਬ ਇਸ ਹਾਲਾਤਾਂ ਦੇ ਨਾਲ ਗੁਜ਼ਰ ਚੁੱਕਾ ਹੈ ਕਿਉਂਕਿ 2023 ਦੀਆਂ ਤਸਵੀਰਾਂ ਹੱਲੇ ਵੀ ਨਹੀਂ ਪੁੱਲਦੀਆਂ ਜਿਸ ਤਰੀਕੇ ਦੇ ਨਾਲ ਉਸ ਵੇਲੇ ਨੁਕਸਾਨ ਹੋਇਆ ਸੀ ਤੇ ਇਸ ਵਾਰ ਵੀ ਮੌਨਸੂਨ ਦੀ ਤਬਾਹੀ ਰੁਕਣ ਦਾ ਨਾ ਨਹੀਂ ਲੈ ਰਹੀ 2023 ਦੀਆਂ ਤਸਵੀਰਾਂ ਮੁੜ ਇਦਾਂ ਲੱਗ ਰਹੀ ਕਿ ਜਿਵੇਂ ਤਾਜ਼ਾ ਹੋ ਰਹੀਆਂ ਹੋਣ ਕਿਸਾਨਾਂ ਦੀਆਂ ਹਜ਼ਾਰਾਂ ਏਕੜ ਫਸਲਾਂ ਜੋ ਉਹਨਾਂ ਨੇ ਪੁੱਤਾਂ ਵਾਂਗ ਤਿਆਰ ਕੀਤੀਆਂ ਸੀ ਜਿਨ੍ਹਾਂ ਤੋਂ ਉਮੀਦਾਂ ਸੀ ਉਹ ਰੁੜ ਚੁੱਕੀਆਂ ਨੇ ਪਸ਼ੂ ਡੰਗਰਾਂ ਦਾ ਨੁਕਸਾਨ ਹੋ ਚੁੱਕਾ ਹੋਇਆ ਘਾਰ ਤੱਕ ਵਹਿ ਚੁੱਕੇ ਨੇ ਇਸ ਤਰੀਕੇ ਦੇ ਹਾਲਾਤ ਇਸ ਵੇਲੇ ਪੰਜਾਬ ਦੇ ਵਿੱਚ ਲਗਾਤਾਰ ਬਣੇ ਹੋਏ ਨੇ ਜੋ ਹੜ੍ਹ ਪ੍ਰਭਾਵਿਤ ਇਲਾਕੇ ਨੇ ਉਹਨਾਂ ਦੇ ਵਿੱਚ ਤਾਂ ਹਾਲਾਤ ਲਗਾਤਾਰ ਵਿਗੜਦੇ ਜਾ ਰਹੇ ਨੇ ਜੋ ਡੇਰਾ ਬਾਬਾ ਨਾਨਕ ਹੈ ਉਹਨਾਂ ਦੇ ਵਿੱਚੋਂ ਵੀ ਇੱਕ ਆਂਦਾ ਹੈ ਗੁਰਦਾਸਪੁਰ ਦੇ ਵਿੱਚ ਵੀ ਲਗਾਤਾਰ ਜਣੀ ਹੈ ਮਾਰ ਪੈਂਦੀ ਜਾ ਰਹੀ ਹੈ ਤੇ ਹੁਣ ਡੇਰਾ ਬਾਬਾ ਨਾਨਕ ਦੇ ਵਿੱਚ ਜੋ ਹਾਲਾਤ ਬਣੇ ਨੇ ਜੋ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਪਾਣੀ ਦਾ ਵਹਾਅ ਇਨਾ ਤੇਜ਼ ਹੋ ਚੁੱਕਾ ਹੋਇਆ ਹੈ ਕਿ ਹੁਣ ਲੋਕ ਵੀ ਇਸ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਡੋਬ ਰਹੇ ਨੇ ਮਦਦ ਦੇ ਲਈ ਲੋਕ ਤਾਂ ਆ ਰਹੇ ਨੇ ਪਰ ਕੁਝ ਲੋਕਾਂ ਨੂੰ ਬਚਾ ਲਿਆ ਜਾਂਦਾ ਹੈ ਕੁਝ ਲੋਕਾਂ ਦੀ ਜਾਨ ਚਲੀ ਜਾਂਦੀ ਹੈ ਤਾਂ ਇਹ ਤਸਵੀਰਾਂ ਤੁਸੀਂ ਦੇਖਿਆ ਜਿਸ ਤਰੀਕੇ ਦੇ ਨਾਲ ਇਸ ਵੇਲੇ ਡੇਰਾ ਬਾਬਾ ਨਾਨਕ ਦੇ ਪਿੰਡ ਖੋਦੇ ਬੇਡ ਦੀਆਂ ਇਹ ਤਸਵੀਰਾਂ ਜੋ ਲੋਕਾਂ ਨੇ ਆਪਣੇ ਕੈਮਰੇ ਦੇ ਵਿੱਚ ਕੈਦ ਕੀਤੀਆਂ ਨੇ ਕਿਸ ਤਰੀਕੇ ਦੇ ਨਾਲ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਇੱਕ ਮਹਿਲਾ ਰੋੜ ਰਹੀ ਸੀ ਇਸ ਤੋਂ ਇਲਾਵਾ ਉਸ ਦੇ ਨਾਲ ਇੱਕ ਹੋਰ ਸ਼ਖਸ ਵੀ ਸੀਗਾ ਪਿੰਡ ਦੇ ਲੋਕ ਜਾਂਦੇ ਨੇ ਟਰੈਕਟਰ ਉੱਥੇ ਕੱਢਦੇ ਨੇ ਪਾਣੀ ਦੇ ਵਿੱਚ ਆਪ ਤੈਰ ਕੇ ਜਾਂਦੇ ਨੇ ਬਚਾਉਣ ਦੀ ਕੋਸ਼ਿਸ਼ ਕਰਦੇ ਨੇ ਪਰ ਕੁਝ ਸਮਾਂ ਬਾਅਦ ਜਦੋਂ ਉਸ ਔਰਤ ਤੱਕ ਪਹੁੰਚਦੇ ਨੇ ਉਸ ਮਹਿਲਾ ਤੱਕ ਪਹੁੰਚਦੇ ਨੇ ਤਾਂ ਜਦੋਂ ਉਸ ਨੂੰ ਬਾਹਰ ਕੱਢਿਆ ਜਾਂਦਾ ਹੈ ਤਾਂ ਪਤਾ ਲੱਗਦਾ ਹੈ ਕਿ ਇਸ ਮਹਿਲਾ ਦੀ ਮੌਤ ਹੋ ਚੁੱਕੀ ਹੈ ਰਾਈਸਵਲੇ ਪਿੰਡਾ ਦੇ ਵਿੱਚ ਹਾਲਾਤ ਜਿਹੜੇ ਨੇ ਲਗਾਤਾਰ ਖਰਾਬ ਹੁੰਦੇ ਜਾ ਰਹੇ ਨੇ ਹਰ ਕੋਈ ਪਰਮਾਤਮਾ ਅੱਗੇ ਰੱਬ ਅੱਗੇ ਅਰਦਾਸ ਬੇਨਤੀ ਹੀ ਕਰ ਰਿਹਾ ਕਿ ਹੁਣ ਇਹ ਤਬਾਹੀ ਇਹ ਕਹਿਰ ਬਸ ਹੁਣ ਰੁਕ ਜਾਵੇ ਬਹੁਤ ਦੇਖ ਲਿਆ ਅੱਖੀ ਡੀਟਾ ਮੰਜ਼ਰ ਜਿਹੜਾ ਹੈ ਕਿਸਾਨਾਂ ਨੇ ਜਾਂ ਲੋਕ ਹੁਣ ਉਹਨਾਂ ਨੇ ਦੇਖਿਆ ਤਬਾਹੀ ਦਾ ਤੇ ਹੁਣ ਤਰਲੇ ਮਿੰਤਾ ਹੀ ਕੀਤੀਆਂ ਜਾ ਰਹੀਆਂ ਕਿ ਹੋਰ ਕੁਦਰਤ ਆਪਣਾ ਭਿਆਨਕ ਰੂਪ ਨਾ ਦਿਖਾਵੇ ਪੰਜਾਬ ਨੇ ਬਹੁਤ ਸਹਿ ਲਿਆ ਬਸ ਹੁਣ ਹੋਰ ਸਹਿਣਾ ਨਾ ਪਵੇ ਤਾਂ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਹਾਲਾਤ ਖਰਾਬ ਹੋ ਰਹੇ ਨੇ ਰਾਵੀ ਦਰਿਆ ਹੋਵੇ ਬਿਆਸ ਹੋਵੇ ਸਤਲੁਜ ਹੋਵੇ ਇਸ ਵੇਲੇ ਉਫਾਨਤੇ ਨੇ ਜਿਸ ਤਰੀਕੇ ਦੇ ਨਾਲ ਬੀਤੇ ਦਿਨ ਪਠਾਨਕੋਟ ਦੇ ਮਾਦੂਪੁਰ ਹੈਡ ਵਰਕਰਸ ਦੇ ਵਿੱਚ ਜੋ ਫਲੱਡ ਗੇਟ ਹੁੰਦੇ ਨੇ ਟੁੱਟ ਜਾਂਦੇ ਨੇ ਉਸ ਦੇ ਵਿੱਚ ਵੀ ਜੋ ਤਬਾਹੀ ਦੇਖਣ ਨੂੰ ਮਿਲ ਸੀ ਪਾਣੀ ਦਾ ਵਹਾਹ ਕਿਸ ਤਰੀਕੇ ਦੇ ਨਾਲ ਤੇਜ਼ੀ ਦੇ ਨਾਲ ਵਧਿਆ ਜੋ ਉੱਥੇ ਕਰਮਚਾਰੀ ਸੀ ਉਹ ਵੀ ਫਸ ਜਾਂਦੇ ਨੇ ਤੇ ਹੁਣ ਵੱਖ-ਵੱਖ ਜ਼ਿਲ੍ਹਿਆਂ ਤੋਂ ਪੰਜਾਬ ਦੀਆਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਦਿਨ ਚੜਦਾ ਦਿਨ ਟਲਦਾ ਪਰ ਤਬਾਹੀ ਰੁਕਣ ਦਾ ਨਾਂ ਨਹੀਂ ਲੈ ਰਹੀ ਹਾਲਾਂਕਿ ਪੰਜਾਬ ਦੇ ਵਿੱਚ ਅੱਜ ਸ਼ਾਇਦ ਮੀਂਹ ਰੁਕਿਆ ਹੋਇਆ ਕਈ ਇਲਾਕੇ ਦੇ ਵਿੱਚ ਮੀਂਹ ਨਹੀਂ ਪੈ ਰਿਹਾ ਪਰ ਜਿਸ ਤਰੀਕੇ ਦੇ ਨਾਲ ਦਰਿਆ ਹੋਣ ਨਦੀਆਂ ਹੋਣ ਉਹ ਭਰ ਚੁੱਕੇ ਨੇ ਪਾਣੀ ਦੇ ਪੱਧਰ ਕਰਕੇ ਉਹ ਚਿੰਤਾ ਜਿਹੜੀ ਹੈ ਲਗਾਤਾਰ ਵੱਧਦੀ ਜਾ ਰਹੀ ਆ ਫਾਜ਼ਿਲਕਾ ਦੀ ਗੱਲ ਕੀਤੀ ਜਾਵੇ ਉੱਥੇ ਵੀ ਹਾਲਾਤ ਲਗਾਤਾਰ ਖਰਾਬ ਨੇ ਤੇ ਡੇਰਾ ਬਾਬਾ ਨਾਨਕ ਦੇ ਵਿੱਚ ਕਿਸ ਤਰੀਕੇ ਦੇ ਨਾਲ ਹੁਣ ਹਾਲਾਤ ਬਣੇ ਹੋਏ ਨੇ ਇਹ ਲੋਕਾਂ ਦੇ ਵੱਲੋਂ ਕੈਮਰੇ ਦੇ ਵਿੱਚ ਉਹਨਾਂ ਤਸਵੀਰਾਂ ਨੂੰ ਉਹਨਾਂ ਹਾਲਾਤਾਂ ਨੂੰ ਕੈਦ ਕੀਤਾ ਗਿਆ ਹੈ ਰੈਸਕਿਊ ਹੋ ਗਏ ਨੇ ਫੜੀ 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 ਤੇ ਪਿੰਡ ਖੋਦੇ ਵੇਟ ਇੱਕ ਔਰਤ ਰੁੜ ਗਈ ਹੈ ਜੀ ਪਾਣੀ ਦੇ ਵਿੱਚ ਪਾਣੀ ਦਾ ਵਹਾਅ ਬਹੁਤ ਤੇਜ਼ ਸੀ ਤੇ ਉਹ ਰੁੜ ਗਏ ਨੇ ਪਿੰਡ ਖੋਦੇ ਵੇਟ ਤਾਦੀ ਸਾਹਿਬ ਦੇ ਲੱਗੇ ਸਾਡਾ ਡੇਰਾ ਲੱਕੀ ਦੇ ਸ਼ੈਲਰ ਦੇ ਨਾਲ ਆਹ ਟਰੈਕਟਰ ਤੇ ਰੈਸਕਿਊ ਕਰਨ ਵਾਸਤੇ ਆਏ ਜੀ ਪਰ ਰੈਸਕਿਊ ਕਰ ਲਏਗਾ ਉਹ ਬੇਹੋਸ਼ ਹੋ ਗਏ ਨੇ ਪਾਣੀ ਦੇ ਵਿੱਚ ਉਹ ਬਹੁਤ ਮਾੜੇ ਹਲਾ ਤੇ ਵੀਰ ਜੀ ਕੋਈ ਪ੍ਰਸ਼ਾਸਨ ਸਾਡੀ ਮਤ ਨਹੀਂ ਕੰਡਿਆ ਜੀ ਪਿੰਡ ਖੋਦੇਪੇਟ ਜ਼ਿਲ੍ਹਾ ਕਰਤਾਰਪੁਰ ਡੇਰਾ ਬਾਬਾ ਨਾਨਕ ਸਕੀਮ ਜਾਰੀ ਆ ਦੇਖੋ ਆ ਦੋ ਜਾ ਰਹੇ ਆ ਪਰ ਉਹ ਮਤਲਬ ਬੇਹੋਸ਼ ਹੋ ਗਏ ਨੇ ਕਿ ਪਤਾ ਨਹੀਂ ਉਹਨਾਂ ਸੇਰੀ ਵਸਲ ਦੇਖ ਰਿਹਾ ਜੀ ਗਰਮੀ ਤਾਂ ਵੀ ਨਾਲ ਹੀ ਆ ਤੂੰ ਹੀ ਜਾਣੀ ਸੀ ਪਹਿਲੋਂ ਉਹ ਤੇ ਬਹਿ ਗਿਆ ਸੀ ਨਾ ਰੈਸਕਿਊ ਹੋ ਗਏ ਨੇ ਖੋ ਜਾਵੇ ਫੜਦੀ ਫੜਦੀ ਖੜੀ ਤੇ ਹੈਗੀ ਫੜੇ ਹੈਗੇ ਹੁਣ ਪਤਾ ਨਹੀਂ ਸ਼ਾਨ ਕਿੱਦਾਂ ਲਿਆਉਂਗੀ ਬਹੁਤ ਪਾਣੀ ਆ ਜੀ ਬਹੁਤ ਜ਼ਿਆਦਾ ਪਾਣੀ ਆ ਕੋਈ ਸਾਡੀ ਪ੍ਰਸ਼ਾਸਨ ਮਤ ਨਹੀਂ ਕੰਡਿਆ ਜੀ ਪਿੰਡ ਖੋਦੇਪੇਟ ਟਾਲੀ ਸਾਹਿਬ ਗੁਰਦੁਆਰੇ ਦੇ ਨੇੜੇ ਸਾਡਾ ਡੇਰਾ ਜੀ ਸਾਡੇ ਬੰਦੇ ਰੋੜ ਰੋੜ ਪਿੰਡ ਖੋਦੇ ਵੇਟ ਇੱਕ ਔਰਤ ਰੁੜ ਗਈ ਹੈ ਜੀ ਪਾਣੀ ਦੇ ਵਿੱਚ ਪਾਣੀ ਦਾ ਵਹਾਅ ਬਹੁਤ ਤੇਜ਼ ਸੀ ਤੇ ਉਹ ਰੁੜ ਗਏ ਨੇ ਪਿੰਡ ਖੋਦੇ ਵੇਟ ਤਾਦੀ ਸਾਹਿਬ ਦੇ ਲੱਗੇ ਸਾਡੇ ਡੇਰਾ ਲੱਕੀ ਦੇ ਸ਼ੈਲਰ ਦੇ ਨਾਲ ਆਹ ਟਰੈਕਟਰ ਤੇ ਰੈਸਕਿਊ ਕਰਨ ਵਾਸਤੇ ਆਏ ਜੀ ਪਰ ਰੈਸਕਿਊ ਕਰ ਲਏਗਾ ਉਹ ਬੇਹੋਸ਼ ਹੋ ਗਏ ਨੇ ਪਾਣੀ ਦੇ ਵਿੱਚ ਬਹੁਤ ਮਾੜੇ ਹਲਾ ਤੇ ਵੀਰ ਜੀ ਕੋਈ ਪੁੱਛਿਆ ਨਹੀਂ ਸਾਡੀ ਮਤ ਨਹੀਂ ਕਹਣ